ਲਾਸਟ ਐਂਡ ਲੀਸਟ, ਇਹ ਖਾਲਸਾ ਪੰਥ ਦੀ ਜਿੱਤ ਹੈ, ਇਹ ਸਾਰੀ ਸੰਗਤ ਦੀ ਜਿੱਤ ਹੈ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਨੂੰ ਇੰਨਾ ਮੈਂਡੇਟ ਦਿੱਤਾ, ਇੰਨੀ ਭਾਰੀ ਬਹੁਮਤ ਦਿੱਤੀ ਆ ਕਿ ਮੋਦੀ ਨਾਲੋਂ ਵੀ 50,000 ਸਾਡੀ ਵੋਟ ਵੱਧ ਹੈ, ਸਾਰੇ ਪੰਜਾਬ 'ਚੋਂ ਸਾਡੀਆਂ ਵੋਟਾਂ ਵੱਧ ਹੈ। ਇਹ ਸਾਡੇ ਪੰਥ ਦਾ ਫਤਵਾ ਹੈ। ਇਹ ਮੈਂ ਸਮਝਦੀ ਹਾਂ ਕਿ ਜੇ ਪੰਥ ਚਾਹਵੇ ਤਾਂ ਸਭ ਕੁਝ ਕਰ ਸਕਦਾ।
ਜੀ, ਹੁਣ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਵੀ ਜਿਹੜਾ ਮੋਹਾਲੀ ਵਿੱਚ ਚੱਲ ਰਿਹਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਕਿ ਉੱਥੇ
ਨਹੀਂ ਜੀ, ਸਾਡੇ ਸਾਰੇ ਮੋਰਚੇ ਇਕੱਠੇ ਆ ਬੰਦੀ ਸਿੰਘਾਂ ਲਈ, ਚਾਹੇ ਇੱਥੇ ਮੋਰਚਾ ਲੱਗ ਜਾਏ, ਚਾਹੇ ਜਿੱਥੇ ਮਰਜ਼ੀ ਲੱਗੇ, ਸਾਡੇ ਦਿਲਾਂ 'ਚ ਮੋਰਚੇ ਲੱਗੇ ਆ। ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ, ਅਸੀਂ ਚੈਨ ਨਾਲ ਨਹੀਂ ਬਹਿਣਾ।
ਭਾਈ amritpal singh ਜੀ ਦੀ ਕਦੋਂ ਬਾਹਰ ਆਉਣ ਦੀ ਹੁਣ ਸੰਭਾਵਨਾ ਵਾ?
ਉਹ ਤਾਂ ਜੀ ਸਾਡੇ ਵਕੀਲ ਦੱਸਣਗੇ ਵੀ ਉਹਨਾਂ ਦੇ ਜੋ ਪ੍ਰੋਸੈਸ ਆ ਉਹਦੇ ਵਿੱਚੋਂ ਉਹਨਾਂ ਨੂੰ ਨਿਕਲਣਾ ਪੈਣਾ ਤੇ ਜਾਂ ਉਹਨਾਂ ਦੇ ਸਾਂਸਦ ਜੋ ਵੀ ਕਾਰਵਾਈ ਕਰਨਗੇ ਉਹਦੇ ਅਨੁਸਾਰ ਅਸੀਂ ਵੇਟ ਕਰਦੇ ਪਏ ਹਾਂ, ਤੇ ਜੇ ਨਹੀਂ ਕੁਛ ਹੁੰਦਾ ਤੇ ਖਾਲਸਾ ਤਿਆਰ ਹੈ।
ਜੀ, ਮਨ ਦੁਖੀ ਸੀ 2019 ਦੇ ਵਿੱਚ ਤੁਹਾਡਾ, ਐਤਕੀ ਸੰਤੁਸ਼ਟੀ ਹੋ ਗਈ ਖਡੂਰ ਸਾਹਿਬ ਵਾਲਿਆਂ ਦੀ?
ਨਹੀਂ ਜੀ, ਮੇਰੀ ਤਾਂ ਸਦਾ ਹੀ ਸੰਤੁਸ਼ਟੀ ਆ, ਮੇਰੀ ਕੋਈ ਪ੍ਰੋਬਲਮ ਨਹੀਂ ਹੈਗੀ, ਨਾ ਮੈਨੂੰ ਕੋਈ ਮਲਾਲ ਹੈ। ਮੈਂ ਤਾਂ ਕੌਮ ਲਈ ਕੰਮ ਕਰਨਾ, ਮੈਂ ਤਾਂ ਮਨੁੱਖੀ ਅਧਿਕਾਰਾਂ ਲਈ ਕੰਮ ਕਰਨਾ ਤੇ ਉਹ ਮੈਂ ਕਰਦੀ ਰਹਿਣਾ, ਚਾਹੇ ਖਾਲਿਸਤਾਨ ਬਣ ਜੇ ਤੇ ਚਾਹੇ ਨਾ ਬਣ ਜੇ, ਆਪਾਂ ਮਨੁੱਖੀ ਅਧਿਕਾਰਾਂ ਲਈ ਰਹਿਣਾ।